ਮੈਂ ਅੱਜ ਚਾਰ ਫੈਬਰੀ ਹੈ ਜੀ, ਇਸ ਕੈਂਸਰ ਡੇ। ਸਾਰੀ ਵਰਲਡ 'ਚ ਕੈਂਸਰ ਕਿਉਰੇਬਲ ਹੈ। ਅੱਜ ਮੇਰੀ ਡਿਊਟੀ ਲੱਗੀ ਹੈ ਸਾਡੇ ਮੈਡੀਕਲ ਬੋਰਡ ਵੱਲੋਂ ਕਿ ਜਿਹੜਾ ਫੈਬਰੀ ਮੰਥ ਹੈ, ਅਸੀਂ ਇੱਕ ਦਿਨ ਛੱਡ ਕੇ ਜਾਂ ਦੋ ਦਿਨ ਛੱਡ ਕੇ ਤੁਹਾਨੂੰ ਹਰ ਕੈਂਸਰ ਬਾਰੇ ਕੋਈ ਨਾ ਕੋਈ ਜਾਣਕਾਰੀ ਦੇਵਾਂਗੇ। ਅੱਜ ਅਸੀਂ ਬ੍ਰੈਸਟ ਕੈਂਸਰ ਤੋਂ ਸਟਾਰਟ ਕਰ ਰਹੇ ਹਾਂ, ਠੀਕ ਹੈ। ਐਂਡ ਅਹ ਸਤਿ ਸ੍ਰੀ ਅਕਾਲ ਦੋਸਤੋ, ਕੁਲਵੰਤ ਸਿੰਘ ਧਾਲੀਵਾਲ ਤੇ ਸਾਡੀ ਵਰਲਡ ਕੈਂਸਰ ਕੇਅਰ ਦੀ ਟੀਮ। ਅੱਜ ਮੈਂ ਤੁਹਾਡੇ ਨਾਲ ਲੰਡਨ ਤੋਂ ਗੱਲ ਕਰ ਰਿਹਾ। ਅਹ ਦੋਸਤੋ, ਮੈਕਸਿਮਮ ਸ਼ੇਅਰ ਕਰ ਦਿਓ। ਇਹ ਪਹਿਲਾਂ ਤਾਂ ਮੈਂ ਅੱਜ ਚਾਰ ਫੈਬਰੀ ਹੈ ਜੀ, ਇਸ ਕੈਂਸਰ ਡੇ। ਸਾਰੀ ਵਰਲਡ 'ਚ ਇਹਨੂੰ ਅਵੇਅਰਨੈਸ ਤੌਰ ਤੇ ਮਨਾਇਆ ਜਾ ਰਿਹਾ ਹੈ, ਠੀਕ ਹੈ। ਕਿਉਂ ਮਨਾਉਣਾ ਪੈ ਗਿਆ ਵੀ ਕੈਂਸਰ ਡੇ ਤਾਂ ਬੜੀ ਭਿਆਨਕ ਬਿਮਾਰੀ ਹੈ, ਇਹ ਤਾਂ ਮਨਾਉਣ ਦਾ ਕੀ ਮਤਲਬ ਸੀਗਾ? ਕੈਂਸਰ ਸਾਰੀ ਦੁਨੀਆ 'ਚ ਇੰਨਾ ਵਾਧਾ ਹੋ ਚੁੱਕਿਆ, ਹਰ ਕੰਟਰੀ ਦੇ ਹੱਥ ਖੜੇ ਹੋ ਚੁੱਕੇ ਆ, ਠੀਕ ਹੈ। ਕੈਂਸਰ ਕਿਉਰੇਬਲ ਹੈ if you detect earlier. ਅੱਜ ਮੇਰੀ ਡਿਊਟੀ ਲੱਗੀ ਹੈ ਸਾਡੇ ਮੈਡੀਕਲ ਬੋਰਡ ਵੱਲੋਂ ਕਿ ਜਿਹੜਾ ਫੈਬਰੀ ਮੰਥ ਹੈ, ਅਸੀਂ ਇੱਕ ਦਿਨ ਛੱਡ ਕੇ ਜਾਂ ਦੋ ਦਿਨ ਛੱਡ ਕੇ ਤੁਹਾਨੂੰ ਹਰ ਕੈਂਸਰ ਬਾਰੇ ਕੋਈ ਨਾ ਕੋਈ ਜਾਣਕਾਰੀ ਦੇਵਾਂਗੇ, ਜਾਗਰੂਕਤਾ ਦੇਵਾਂਗੇ। ਅੱਜ ਅਸੀਂ ਬ੍ਰੈਸਟ ਕੈਂਸਰ ਤੋਂ ਸਟਾਰਟ ਕਰ ਰਹੇ ਹਾਂ, ਠੀਕ ਹੈ। ਐਂਡ ਪਲੀਜ਼ ਪੈਨ ਪੇਪਰ ਲੈ ਲਓ ਤੇ ਅੱਗੇ ਮੈਕਸਿਮਮ ਸ਼ੇਅਰ ਕਰ ਦਿਓ। ਅ, ਤੁਹਾਡਾ ਸ਼ੇਅਰ ਕਿਸੇ ਦੀ ਜਾਨ ਬਚਾਏਗਾ, ਠੀਕ ਹੈ। ਅ, ਮੈਂ ਇੰਗਲੈਂਡ ਦੀ ਗੱਲ ਕਰਾਂ, ਸਾਡੇ ਹਰ ਚੀਜ਼ ਫ੍ਰੀ ਹੈ ਜੀ। ਸਾਡੇ ਜਿਹੜਾ ਨੈਸ਼ਨਲ ਹੈਲਥ ਸਿਸਟਮ ਹੈ ਤੇ ਉਹ ਲੇਡੀਜ਼ ਦੇ ਉੱਤੇ ਬਹੁਤ ਪ੍ਰੈਸ਼ਰ ਪਾਉਂਦਾ ਹੈ ਵੀ ਚੈੱਕ ਅਪ ਇਨ ਟਾਈਮ। ਉਹ ਕਹਿੰਦੇ ਤੈਨੂੰ ਕੈਂਸਰ ਹੋਵੇ ਨਾ, ਜੇ ਹੋ ਗਿਆ ਤਾਂ ਸਾਡੀ ਸਰਕਾਰ ਦੇ ਉੱਤੇ ਬੋਝ ਪੈ ਜਾਏਗਾ। ਉਹ ਕੈਂਸਰ ਦਾ ਇਲਾਜ ਬੜਾ ਮਹਿੰਗਾ ਹੈ। ਇਸ ਕਰਕੇ ਉਹਨਾਂ ਨੇ ਉਹਦਾ ਡੇਟ ਆਫ ਬਰਥ ਚੂਜ਼ ਕਰ ਲਿਆ, ਜਿਹਦੀ ਉਮਰ ਚਾਲੀ ਪਲੱਸ ਹੈ, ਪੰਤਾਲੀ। ਪਰ ਯੂਨਾਈਟਿਡ ਨੇਸ਼ਨ ਦੀਆਂ ਜੋ ਗਾਈਡਲਾਈਨਸ ਹੈ, ਵਰਲਡ ਹੈਲਥ ਆਰਗੇਨਾਈਜੇਸ਼ਨ ਦੀਆਂ, ਵੀ ਅਠਤਾਲੀ ਸਾਲ ਤੋਂ ਪਹਿਲਾਂ ਮੈਮੋਗ੍ਰਾਫੀ ਨਾ ਕਰੋ। ਪਰ ਡਾਕਟਰ ਕਈ ਵਾਰੀ ਸਰਕਮਸਟੈਂਸਸ ਦੇਖ ਕੇ ਡਿਸਾਈਡ ਕਰਦੇ ਆ, ਪਰ ਉਸ ਤੋਂ ਪਹਿਲਾਂ ਅਲਟਰਾਸਾਊਂਡ ਹੋ ਜਾਂਦਾ। ਇਹ ਸਾਡੀ ਯੂਕੇ ਦੀ ਔਰਤ ਨੂੰ ਕੈਂਸਰ ਹੋਣ ਹੀ ਨਹੀਂ ਦੇਣਾ ਚਾਹੁੰਦੇ। ਜੇ ਹੋਏਗਾ ਵੀ ਤੇ ਬਹੁਤ ਅਰਲੀ ਸਟੇਜ ਦੇ ਵਿੱਚ ਉਹਨੂੰ ਫੜ ਲੈਂਦੇ ਆ ਤੇ ਉਹਦਾ ਇਲਾਜ ਹੈ। ਪਹਿਲਾਂ ਮੈਂ ਕਲੀਅਰ ਕਰ ਦਿਆਂ ਮੇਰੀਆਂ ਮਾਵਾਂ ਤੇ ਭੈਣਾਂ ਨਾਲ, ਅਹ ਛਾਤੀ ਦੇ ਕੈਂਸਰ ਦਾ, ਬ੍ਰੈਸਟ ਕੈਂਸਰ ਦਾ ਸੌ ਪਰਸੈਂਟ ਇਲਾਜ ਹੈ ਐਂਡ ਕੋਈ ਘਬਰਾਉਣ ਦੀ ਲੋੜ ਨਹੀਂ, ਪਰ ਸਾਰੀਆਂ ਇਨਸਟਰਕਸ਼ਨਸ ਫਾਲੋ ਕਰਨੀਆਂ, ਠੀਕ ਹੈ। ਵੀ ਬ੍ਰੈਸਟ ਕੈਂਸਰ ਪਹਿਲਾਂ ਤਾਂ ਹੁੰਦਾ ਕਿਉਂ ਹੈ, ਪਹਿਲਾਂ ਆਪਾਂ ਇਹਦੇ ਤੇ ਦੋ ਮਿੰਟ ਲਾਉਂਦੇ ਹਾਂ, ਠੀਕ ਹੈ। ਅਹ ਕਈ ਤਾਂ ਜੀਨਸ ਆਪਾਂ ਉਹਨਾਂ ਨੂੰ ਅਵੋਇਡ ਨਹੀਂ ਕਰ ਸਕਦੇ, ਠੀਕ ਹੈ। ਅਹ ਜੇ ਕਿਸੇ ਦੀ ਭੈਣ, ਅਹ ਮਾਂ ਨੂੰ ਕੈਂਸਰ ਹੈ, ਮੇਰੀ ਭੈਣ ਨੂੰ, ਠੀਕ ਹੈ, ਉਹਨਾਂ ਦੀ ਮਾਂ ਨੂੰ ਕੈਂਸਰ ਸੀ ਜਾਂ ਨਾਨੀ ਨੂੰ ਸੀ, ਤੇ ਉਹ ਜੀਨਸ ਰਿਲੇਟਡ ਹੈ, ਠੀਕ ਹੈ। ਉਹਦੇ ਚ ਬਹੁਤ ਵੱਡੇ ਚਾਂਸਸ ਹੋ ਜਾਂਦੇ ਕਿ ਤੁਹਾਨੂੰ ਕੈਂਸਰ ਛਾਤੀ ਦਾ ਹੋਏਗਾ, ਠੀਕ ਹੈ, ਜੇ ਤੁਹਾਡੀ ਮਾਂ ਨੂੰ ਸੀਗਾ। ਮੇਰੀ ਭੈਣੋ, ਧਿਆਨ ਨਾਲ ਸੁਣੋ, ਠੀਕ ਹੈ। ਪਰੰਤੂ ਤੁਸੀਂ ਉਹਨੂੰ ਕੰਟਰੋਲ ਕਰ ਸਕਦੇ ਆ। ਜੇ ਤੁਹਾਨੂੰ ਪਤਾ ਕਿ ਮੇਰੀ ਮਾਂ ਇਸ ਕੈਂਸਰ ਨਾਲ ਗਈ ਹੈ ਤੇ ਮੈਂ ਪਹਿਲਾਂ ਹੀ ਚੈੱਕਅਪ ਇਨ ਟਾਈਮ ਕਰਾਉਂਦੀ ਰਿਹਾ ਕਰਾਂ, ਠੀਕ ਹੈ।
ਉਹਦੇ ਆਪਾਂ ਫਿਫਥ, ਉਹਨਾਂ ਨੇ ਡਾਕਟਰ ਨੇ ਕਿਹਾ ਕਿ self examination is very important, ਕਿ ਡਾਕਟਰ ਨੂੰ ਕੀ ਪਤਾ ਵੀ ਬ੍ਰੈਸਟ ਕੈਂਸਰ ਦੇ ਵਿੱਚ ਕੋਈ ਲੰਪ ਆ ਗਿਆ। ਉਹ ਭੈਣ ਜਾ ਕੇ ਦੱਸੇਗੀ ਤਾਂ ਤਾਂ ਹੀ ਉਹਦਾ ਕੋਈ ਹੱਲ ਨਿਕਲੇਗਾ ਨਾ। ਹਾਂ, ਇੱਕ ਤਾਂ ਜਿਨ੍ਹਾਂ ਦੀ ਏਜ ਅਠਤਾਲੀ ਪਲੱਸ ਹੈ, ਮੇਰੀ ਉਹ ਭੈਣੋ, ਐਵਰੀ ਈਅਰ ਮੈਮੋਗ੍ਰਾਫੀ ਕਰਾਇਆ ਕਰੋ। ਮੇਰੀ ਵਾਈਫ ਦੀ ਇੱਥੇ ਇੰਗਲੈਂਡ 'ਚ ਹੁੰਦੀ ਹੈ। Mammography is the only tool ਹੈ, ਠੀਕ ਹੈ, ਐਂਡ ਉਹਦੇ ਨਾਲ ਹੀ ਕੈਂਸਰ ਨੂੰ ਆਪਾਂ ਜਲਦੀ ਪਕੜ ਸਕਦੇ ਹਾਂ, ਠੀਕ ਹੈ। ਐਂਡ ਜਿਹੜੀਆਂ ਭੈਣਾਂ ਦੀ ਏਜ ਅਠਤਾਲੀ ਤੋਂ ਘੱਟ ਹੈ, ਕੋਈ ਤੀਹ ਸਾਲ ਹੈ, ਬੱਤੀ ਸਾਲ ਹੈ, ਬਦਕਿਸਮਤੀ ਨਾਲ ਕਈ ਵਾਰੀ ਤੀਹ ਬੱਤੀ ਸਾਲ ਤੇ ਵੀ ਕੈਂਸਰ ਆ ਜਾਂਦਾ ਬ੍ਰੈਸਟ ਦਾ, ਉਹ ਅਲਟਰਾਸਾਊਂਡ ਆਪਦੇ ਡਾਕਟਰ ਦੀ ਐਡਵਾਈਸ ਨਾਲ ਚੱਲੋ, ਠੀਕ ਹੈ। ਐਂਡ ਤੁਹਾਡੀ ਛਾਤੀ 'ਚ ਕੋਈ ਵੀ ਗੰਢ ਹੈ ਜਾਂ ਨਿੱਪਲ ਦੇ ਵਿੱਚ ਕੋਈ ਬਲੀਡਿੰਗ ਆਉਂਦੀ ਹੈ, ਦੁੱਧ ਬੱਚੇ ਨੂੰ ਜਿਹੜਾ ਦੁੱਧ ਪਿਲਾਉਣਾ, ਉਹ ਦੁੱਧ ਦੇ ਨਾਲ ਹੀ ਕਈ ਵਾਰੀ ਬਲੀਡਿੰਗ ਆਉਣ ਲੱਗ ਜਾਂਦੀ ਹੈ। ਫਿਰ ਉਹ ਭੈਣੋ, don't waste time, next day doctor ਦੇ ਜਾਓ, ਠੀਕ ਹੈ। It means ਤੁਸੀਂ ਸੈਲਫ ਐਗਜ਼ਾਮੀਨੇਸ਼ਨ, ਸਵੈ ਜਾਂਚ ਖੁਦ ਕਰਨੀ, ਜਦੋਂ ਬਾਥ ਲੈ ਕੇ ਆਪਣੇ ਆਪ ਨੂੰ ਚੰਗੀ ਤਰ੍ਹਾਂ ਦੇਖਣਾ, ਠੀਕ ਹੈ, ਐਂਡ ਕੋਈ ਗੰਢ ਤਾਂ ਨਹੀਂ ਗੀ। ਇਹ ਡਾਕਟਰ ਨੂੰ ਨਹੀਂ ਪਹਿਲਾਂ ਪਤਾ ਲੱਗਣਾ, ਤੁਸੀਂ ਜਾ ਕੇ ਦੱਸਣਾ ਡਾਕਟਰ ਨੂੰ ਵੀ ਮੇਰੇ ਆ ਗੰਢ ਹੈ ਛਾਤੀ 'ਚ। ਫਿਰ ਉਸ ਤੋਂ ਅੱਗੇ ਫਰਦਰ ਟੈਸਟਿੰਗ ਹੋਏਗੀ, ਐਗਜ਼ਾਮੀਨੇਸ਼ਨ ਹੋਏਗਾ, ਫਿਰ ਕੋਈ ਰਿਜ਼ਲਟ ਨਿਕਲ ਆਏਗਾ। ਅਹ ਫਿਰ ਮੈਂ ਬੇਨਤੀ ਕਰਦਾ, ਛਾਤੀ ਦੀ ਗੰਢ ਨੂੰ ਅਣਗੌਲਿਆ ਨਹੀਂ ਕਰਨਾ ਮੇਰੀ ਉਹ ਭੈਣੋ। ਇੱਥੇ ਗੰਢ ਹੋ ਗਈ, ਕੋਈ ਇਸ਼ੂ ਨਹੀਂ, ਹੱਥ ਤੇ ਬਾਂਹ ਤੇ, ਪਰ ਛਾਤੀ ਦੀ ਗੰਢ, ਹਰ ਗੰਢ ਕੈਂਸਰ ਵੀ ਨਹੀਂ, ਇਹ ਵੀ ਨਹੀਂ ਚਿੰਤਾ ਕਰਨੀ, ਠੀਕ ਹੈ। ਅਹ ਪਰੰਤੂ ਅਸੀਂ ਰਿਸਕ ਨਹੀਂ ਲੈਣਾ ਚਾਹੁੰਦੇਗੇ, ਕਿਉਂਕਿ ਛਾਤੀ ਦਾ ਕੈਂਸਰ ਬਹੁਤ ਜ਼ਿਆਦਾ ਦੁਨੀਆ ਦੇ ਵਿੱਚ। ਜੇ ਚਾਰ ਮੇਰੀਆਂ ਮਾਵਾਂ ਭੈਣਾਂ ਨੂੰ ਇਕੱਠੀਆਂ ਕਰ ਲਓ, ਚਾਰ, ਤੇ ਉਹਨਾਂ ਚੋਂ ਦੋ ਨੂੰ ਜ਼ਿੰਦਗੀ ਦੇ ਕਿਸੇ ਮੋੜ ਤੇ ਆਣ ਕੇ ਕੈਂਸਰ ਹੋਏਗਾ ਛਾਤੀ ਦਾ। ਚੌਂ ਦੇ ਵਿੱਚੋਂ ਦੋ ਨੂੰ, ਪੰਜਾਹ ਪਰਸੈਂਟ ਹੋ ਗਿਆ, ਬਹੁਤ ਜ਼ਿਆਦਾ। ਜ਼ਿੰਦਗੀ ਦੀ ਕਿਸੇ ਏਜ ਤੇ ਸੱਤਰ ਪਲੱਸ ਨੂੰ ਮਾਵਾਂ ਮਾਵਾਂ ਨੂੰ, ਦਾਦੀ ਮਾਵਾਂ ਨੂੰ ਹੋ ਜਾਂਦੇ ਆ, ਠੀਕ ਹੈ। ਐਂਡ ਇਹਦਾ ਇੱਕੋ ਹੀ ਹੱਲ ਹੈ ਕਿ ਮੈਮੋਗ੍ਰਾਫੀ, ਠੀਕ ਹੈ। ਵਰਲਡ ਕੈਂਸਰ ਬਿਲਕੁਲ ਫ੍ਰੀ ਕਰ ਰਹੀ ਹੈ। ਸਾਡੇ ਕੋਲੇ ਛੇ ਮਸ਼ੀਨਾਂ ਮੈਮੋਗ੍ਰਾਫੀ ਦੀਆਂ ਇਸ ਵੇਲੇ ਸਾਡੇ ਬੱਸਾਂ ਦੇ ਵਿੱਚ ਲੱਗੀਆਂ ਹੋਈਆਂ, ਸਾਡੇ ਜਲੰਧਰ ਸੈਂਟਰ 'ਚ ਹੈ, ਸਾਡੇ ਨਾਨਕਸਰ ਸੈਂਟਰ ਦੇ ਵਿੱਚ ਹੈ ਤੇ ਅਨੰਦਪੁਰ ਸਾਹਿਬ ਦੇ ਵਿੱਚ ਵੀ ਅਸੀਂ ਜਲਦੀ ਹੋਪਫੁਲੀ ਜੂਨ ਤੱਕ, ਮਈ ਜੂਨ ਦੇ ਵਿੱਚ ਆ ਜਾਏਗੀ ਉੱਥੇ ਵੀ ਮਸ਼ੀਨ। ਆਮ ਇਹਦਾ ਬਾਹਰ ਟੈਸਟ ਪੰਜ ਹਜ਼ਾਰ ਰੁਪਏ ਲੈਂਦੇ ਆ ਤੇ ਵਰਲਡ ਕੈਂਸਰ ਦੇ ਕੈਂਪਾਂ ਦੇ ਵਿੱਚੋਂ ਫ੍ਰੀ ਕਰਾ ਲਿਆ ਕਰੋ ਮੇਰੀ ਉਹ ਭੈਣੋ, ਬਿਲਕੁਲ ਫ੍ਰੀ ਹੈ, ਠੀਕ ਹੈ। ਐਂਡ ਮੈਮੋਗ੍ਰਾਫੀ the age ਤੁਸੀਂ ਸੁਣ ਲਈ। ਕਈ ਵਾਰੀ ਡਾਕਟਰ ਦੀ ਪਰਮਿਸ਼ਨ ਨਾਲ ਪੰਤਾਲੀ ਤੇ ਵੀ ਆ ਜਾਂਦੇ, ਪਰ ਅਠਤਾਲੀ ਹੈ ਏਜ ਏਜ ਗਰੁੱਪ, ਉਹ ਤੋਂ ਪਹਿਲਾਂ ਕਰ ਨਹੀਂ ਸਕਦੇ, ਠੀਕ ਹੈ। ਐਂਡ ਮੇਰੀ ਉਹ ਭੈਣੋ, ਤੁਸੀਂ ਸਵੈ ਜਾਂਚ ਖੁਦ ਕਰਨੀ ਹੈ। ਜਦੋਂ ਨਹਾਉਣਾ, ਹਰ ਰੋਜ਼ ਬਾਥ ਲੈਣਾ ਹੈ, ਚੈੱਕ ਅਪ ਇਨ ਟਾਈਮ, ਆਪ ਫੀਲ ਕਰੋ ਕਿ ਕੋਈ ਗੰਢ ਤਾਂ ਨਹੀਂ, ਦੁਖਦੀ ਤਾਂ ਨਹੀਂ। ਮੇਰੇ ਦੇਖੋ ਮੈਂ ਕੀ ਕਰ ਰਿਹਾ। ਇੱਕ ਪੁਆਇੰਟ ਹੋਰ ਮੇਰੀ ਉਹ ਭੈਣੋ, ਜੇ ਜਿਸ ਬੱਚੇ ਨੂੰ ਦੁੱਧ ਆਉਂਦਾ ਨਿੱਪਲ ਵਿੱਚ ਦੀ, ਨਿੱਪਲ ਸਟ੍ਰੇਟ ਹੋਣੀ ਚਾਹੀਦੀ। ਜੇ ਥੋੜੀ ਜਿਹੀ ਵੀ ਟਵਿਸਟ ਆ, ਦੇਖੋ ਮੇਰੀ ਉਂਗਲ ਐ ਮੁੜ ਗਈ, ਇਸ ਤਰ੍ਹਾਂ ਮੁੜੀ ਵੀ ਹੈ, ਤਾਂ ਪਲੀਜ਼ ਉਹ ਵੀ ਇੱਕ ਸਾਈਨ ਹੈ, ਠੀਕ ਹੈ। And check up in time, ਠੀਕ ਹੈ। ਐਂਡ ਫੈਬਰੀ ਦੇ ਮਹੀਨੇ 'ਚ ਮੈਂ ਸਾਡੇ ਵਰਲਡ ਕੈਂਸਰ ਦੀਆਂ ਟੀਮਾਂ ਨੂੰ ਕਿਹਾ ਵੀ ਮੈਕਸਿਮਮ ਮੈਮੋਗ੍ਰਾਫੀ ਕਰੋ ਪੰਜਾਬ ਦੀ। ਆਪਾਂ ਕੋਈ ਮਾਂ ਭੈਣ ਦੀ ਜ਼ਿੰਦਗੀ ਨਹੀਂ ਅਜਾਈਂ ਜਾਣ ਦੇਣੀ, ਠੀਕ ਆ। ਵਰਲਡ ਕੈਂਸਰ ਦੀ ਫੁੱਲੀ ਕਮਿਟਡ ਆ ਕਿ ਸੇਵ ਲਾਈਫ, ਕਿਸੇ ਦੀ ਜ਼ਿੰਦਗੀ ਬਚਾਓ ਮਾਂ ਭੈਣ ਦੀ, ਠੀਕ ਹੈ। ਐਂਡ ਸਾਡੀ ਪੂਰੀ ਕੋਸ਼ਿਸ਼ ਆ। ਅਹ ਮੈਂ ਸਾਡੀਆਂ ਪਹਿਲਾਂ ਤਾਂ ਟੀਮਸ ਨਾਲ thanks ਵੀ ਕਰਦਾ, ਇਸ ਕੈਂਸਰ ਮੰਥ ਦੇ ਵਿੱਚ ਤੁਸੀਂ ਰਿਕਾਰਡ ਸੈਟਅਪ ਕਰ ਦਿੱਤਾ ਕਿ ਜਿਹੜਾ ਪਿਛਲੇ ਸਾਢੇ ਪੰਜ ਸਾਲ ਦੇ ਵਿੱਚ ਜਿੰਨੀ ਮੈਮੋਗ੍ਰਾਫੀ ਕੀਤੀ ਜਾਂ ਪੈਪ ਸਮੀਅਰ ਕੀਤਾ ਬੱਚੇਦਾਨੀ ਦਾ, ਠੀਕ ਹੈ। ਅਹ ਦੋ ਦਿਨ ਤੋਂ ਬਾਅਦ ਆਪਾਂ ਬੱਚੇਦਾਨੀ ਦਾ ਕੈਂਸਰ ਟੈਸਟ ਕਰਾਂਗੇ, ਉਹ ਤੇ ਗੱਲਬਾਤ ਕਰਾਂਗੇ। ਅਹ ਬਸ ਇਹਦਾ ਇੱਕੋ ਹੀ ਹੱਲ ਹੈ, please check up in time. ਹੋਰ ਕੋਈ ਸੋਲੂਸ਼ਨ ਨਹੀਂਗਾ ਛਾਤੀ ਦੇ ਕੈਂਸਰ the and hundred percent ਇਲਾਜ ਹੈ, ਠੀਕ ਹੈ। ਹਰੀਆਂ ਸਬਜ਼ੀਆਂ ਤੇ ਪੂਰਾ ਜ਼ੋਰ ਦੇ ਕੇ ਰੱਖੋ, ਠੀਕ ਹੈ। ਐਂਡ ਜੇ ਜਿੰਨੀ ਵੀ ਤੁਸੀਂ ਫੈਟੀ ਫੂਡ ਖਾਂਦੇ ਆ, ਜੇ ਜ਼ਿਆਦਾ ਸ਼ੂਗਰੀ ਚੀਜ਼ਾਂ ਲੈਂਦੇ ਆ ਜਾਂ ਤਲੀਆਂ ਚੀਜ਼ਾਂ ਲੈਂਦੇ ਆ, ਇਹ ਮੈਡੀਕਲ ਬੋਰਡ ਸਾਡਾ ਕਹਿ ਰਿਹਾ ਕਿ ਇਹ ਤੁਹਾਨੂੰ ਉਸ ਪਾਸੇ ਨੂੰ ਪੁਸ਼ ਕਰਦਾ ਹੈ, ਠੀਕ ਹੈ। ਮੈਕਸਿਮਮ ਹਰੀਆਂ ਸਬਜ਼ੀਆਂ ਦਾ ਸੇਵਨ ਕਰੋ, ਹਰ ਰੋਜ਼ ਸੈਰ ਕਰੋ ਐਂਡ ਸਟ੍ਰੈਸ ਫ੍ਰੀ ਸਿੰਪਲ ਜਿਹਾ ਜੀਵਨ ਜਿਓ, ਠੀਕ ਹੈ। ਅਸੀਂ ਵਰਲਡ ਕੈਂਸਰ ਪੂਰਾ ਰੀਡਿਕ ਇਹਨੂੰ ਸਾਫ਼ ਕਰਾਂਗੇ ਪੰਜਾਬ ਦੇ ਵਿੱਚੋਂ, ਹੈਂ, ਇਹ ਤੁਹਾਡੇ ਨਾਲ ਵਾਅਦਾ, ਠੀਕ ਹੈ। ਐਂਡ ਚੈੱਕਅਪ ਘਰਾਂ ਤੋਂ ਤੁਸੀਂ ਆਣ ਕੇ ਕਰਾਉਣਾ ਮੇਰੀਓ ਭੈਣੋ, ਠੀਕ ਹੈ। ਹਾਂ, ਇਹ ਅਸੀਂ ਬਹੁਤ ਅਨਾਉਂਸਮੈਂਟ ਕਰਦੇ ਹਾਂ ਵੀ ਪਲੀਜ਼ ਸਾਡੇ ਆ ਕੈਂਪ ਇੱਥੇ ਇੱਥੇ ਲੱਗ ਰਹੇ ਆ ਐਂਡ ਡੇਲੀ ਲੱਗ ਰਹੇ ਆ, ਠੀਕ ਹੈ, ਐਂਡ ਕੰਟੀਨਿਊ ਚੱਲ ਰਹੇ ਆ। ਕੋਈ ਐਸੀ ਇਹਦੀ ਕੋਈ ਚਿੰਤਾ ਨਹੀਂ, ਸਾਡੇ ਕੋਲੇ ਕਿਸੇ ਚੀਜ਼ ਦੀ ਸ਼ਾਰਟੇਜ ਨਹੀਂ, ਪਰ ਕਈ ਵਾਰੀ ਅਸੀਂ ਤੁਹਾਡੀ ਸ਼ਾਰਟੇਜ ਮਹਿਸੂਸ ਕਰਦੇ ਹਾਂ ਜਦੋਂ ਤੁਸੀਂ ਘਰਾਂ ਤੋਂ ਨਹੀਂ ਆਉਂਦੀਆਂ। ਮੇਰੀਓ ਭੈਣੋ, ਬਹੁਤ- ਪਹਿਲਾਂ ਬ੍ਰੈਸਟ ਕੱਟਣੀ ਪੈਂਦੀ ਹੈ, ਜੇ ਸੈਕੰਡ ਸਟੇਜ ਤੋਂ ਵੱਧ ਜੇ ਬ੍ਰੈਸਟ ਕੱਟਣੀ ਪੈਂਦੀ ਹੈ, ਫਿਰ ਫਿਰ ਕੀਮੋ ਹੁੰਦੀ ਹੈ, ਫਿਰ ਰੇਡੀਓਥੈਰੇਪੀ ਹੁੰਦੀ ਹੈ, ਔਰ ਛੇ ਮਹੀਨੇ ਇੱਕ ਨਰਕ ਜ਼ਿੰਦਗੀ ਬਣ ਜਾਂਦੀ ਹੈ। ਆਓ ਆਪਾਂ ਉਹ ਨਰਕ ਤੋਂ ਬਚੀਏ ਮੇਰੀਓ ਭੈਣੋ। ਐਂਡ ਵਰਲਡ ਕੈਂਸਰ ਟੀਮਾਂ ਪਿੰਡਾਂ 'ਚ ਫਿਰਦੀਆਂ, ਸਾਡੀ ਫੇਸਬੁੱਕ ਤੇ ਦੇਖ ਲਿਆ ਕਰੋ ਕਿੱਥੇ ਕੈਂਪ ਹੈ। Please check up in time and ਜ਼ਿੰਦਗੀ ਹੈ। ਦੋਸਤੋ, ਵਰਲਡ ਕੈਂਸਰ ਇੱਕ ਨਵੀਂ ਹਿਸਟਰੀ ਲਿਖ ਦੇਗੀ, ਮੈਂ ਰਵਾਂ ਚਾਹੇ ਨਾ ਰਵਾਂ ਜ਼ਿੰਦਗੀ 'ਚ, ਇਹ ਮੇਰੇ ਬਾਅਦ ਵੀ ਇਸ ਤਰ੍ਹਾਂ ਹੀ ਚੱਲੇਗਾ ਕੰਮ, ਠੀਕ ਹੈ। ਐਂਡ ਸਾਡਾ ਬੋਰਡ, ਸਾਡੀਆਂ ਟੀਮਸ ਇੰਨੀਆਂ ਕਮਿਟਡ ਹੈ, ਕੱਲੇ ਕੱਲੇ ਪਿੰਡ ਪਹੁੰਚਦੀਆਂ, ਕੱਲੇ ਕੱਲੇ ਪਿੰਡ ਪਹੁੰਚ ਰਹੀਆਂ ਸਾਡੀਆਂ ਟੀਮਾਂ। ਉਹਨਾਂ ਮਾਵਾਂ ਭੈਣਾਂ, ਜਿਹੜੀ ਮਾਂ ਪਿੰਡ ਦੀ ਗਰੀਬ ਹੂੰ ਤੇ ਨੰਗੇ ਪੈਰ ਹੁੰਦੇ ਆ, ਤੇ ਸਾਡੀ ਬੱਸ ਜਾਣ ਕੇ ਜਦੋਂ ਮੈਂ ਮਰਜ਼ੀ ਮੈਮੋਗ੍ਰਾਫੀ ਕਰਾ ਲਓ ਨਾ, ਉਹਦੇ ਚ ਜੇਬ ਚ ਪੈਸੇ ਦੀ ਲੋੜ ਨਹੀਂ, ਨਾ ਬੱਸ ਦੇ ਕਿਰਾਏ ਦੀ। ਪਤਾ ਲੱਗ ਜਾਂਦਾ, ਅਨਾਉਂਸਮੈਂਟ ਗੁਰੂ ਗੁਰੂ ਘਰ ਹੋ ਜਾਂਦੀ ਹੈ ਵੀ ਵਰਲਡ ਕੈਂਸਰ ਦੀਆਂ ਟੀਮਾਂ ਆਈਆਂ, ਪਰ ਘਰਾਂ ਤੋਂ ਆਣ ਕੇ ਚੈੱਕਅਪ ਕਰਾ ਲਿਆ ਕਰੋ। ਸਾਦਾ ਜਿਹਾ ਜੀਵਨ ਐਂਡ ਬਿਲਕੁਲ ਬੋਝ ਨਾ ਰੱਖਿਆ ਕਰੋ, ਸੈਰ ਕਰਿਆ ਕਰੋ, ਠੀਕ ਹੈ। ਐਂਡ ਸ਼ੂਗਰ ਤੇ ਥੋੜਾ ਜਿਹਾ ਕੰਟਰੋਲ ਰੱਖੋ, ਮੇਰੀ ਬੇਨਤੀ ਹੈ ਹੱਥ ਜੋੜ ਕੇ। ਐਂਡ ਤੁਸੀਂ ਬਹੁਤ ਜ਼ਿਆਦਾ ਸ਼ੂਗਰ ਲੈਂਦੇ ਹੋ ਐਂਡ ਇੱਕ ਰੂਟ ਕਾਜ਼ ਹੈ ਇਹਨਾਂ ਚੀਜ਼ਾਂ ਦਾ, ਠੀਕ ਹੈ। ਐਂਡ ਖੁਸ਼ ਰਿਹਾ ਕਰੋ। ਜੇ ਤੁਸੀਂ ਖੁਸ਼ ਹੈ, ਮੈਂ ਖੁਸ਼ ਹਾਂ, ਤੇ ਮੇਰੇ ਬਾਡੀ ਦੇ ਸੈੱਲ ਖੁਸ਼ ਹੈ, ਠੀਕ ਹੈ। ਇਹਨਾਂ ਨੂੰ ਖੁਸ਼ ਰੱਖਣਾ ਹੈ, ਠੀਕ ਹੈ। ਐਂਡ ਸਟ੍ਰੈਸ ਨਹੀਂ, ਪ੍ਰੈਸ਼ਰ ਵਾਲੀ ਨਹੀਂ, ਕੋਈ ਲੜਾਈ ਕਲੇਸ਼ ਨਹੀਂ, ਇੱਕ ਦੂਜੇ ਨੂੰ ਪਿਆਰ ਕਰੋ। ਅਹ ਆਪਾਂ ਸਹਿਜੇ ਹੀ ਪੰਜਾਬ ਸਾਡੀ ਸਟੇਟ ਹੈ ਜੀ। ਮੈਂ ਇੱਥੇ ਹੁਣ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਲੈ ਕੇ ਆਉਣਾ।
ਬਾਦਲ ਸਾਹਿਬ ਨੇ ਸਕੀਮ ਸਟਾਰਟ ਕੀਤੀ ਸੀ, ਮੁੱਖ ਮੰਤਰੀ ਕੈਂਸਰ ਰਾਹਤ ਫੰਡ। ਡੇਢ ਲੱਖ ਰੁਪਏ ਤੱਕ ਉਹ ਮਿਲਦਾ ਜੀ। ਜਿਸ ਮਾਂ, ਭੈਣ, ਵੀਰ ਨੂੰ ਕੈਂਸਰ ਹੋ ਜਾਂਦਾ, ਉਹਦਾ ਫਾਰਮ ਭਰ ਦਿਓ ਉਹਨੂੰ। ਉਹਦਾ ਸਕੀਮ ਦਾ ਨਾਂ ਹੀ ਮੁੱਖ ਮੰਤਰੀ ਕੈਂਸਰ ਰਾਹਤ ਫੰਡ, ਠੀਕ ਹੈ। ਐਂਡ ਉਹਦੇ ਨਾਲ ਬ੍ਰੈਸਟ ਕੈਂਸਰ ਦੀ ਟ੍ਰੀਟਮੈਂਟ ਸਹਿਜੇ ਹੀ ਹੋ ਜਾਂਦੀ ਉਹਨੇ ਪੈਸਿਆਂ ਨਾਲ, ਠੀਕ ਹੈ। ਪਰੰਤੂ ਮੈਂ ਚਾਹੁੰਦਾ ਕਿ ਤੁਹਾਡਾ ਬ੍ਰੈਸਟ ਕੈਂਸਰ ਸਰੋਂ ਦੇ ਦਾਣੇ ਜਿੰਨਾ ਹੀ ਫੜਿਆ ਜਾਵੇ, ਛੋਲਿਆਂ ਦੇ ਦਾਣੇ ਜਿੰਨਾ ਹੋਣਾ, ਪੇਂਦੂ ਬੇਰ, ਫਿਰ ਟਮਾਟਰ ਜਿੱਡਾ। ਜਦੋਂ ਟਮਾਟਰ ਜਿੱਡਾ ਹੋ ਗਿਆ ਜਾਂ ਪੇਂਦੂ ਬੇਰ ਤੋਂ ਵੱਧ ਗਿਆ, ਬਿਗ ਸਾਈਜ਼ ਹੋ ਗਿਆ ਟਮਾਟਰ ਜਿੰਨਾ, ਤੇ ਫਿਰ ਬਹੁਤ ਮੁਸ਼ਕਲ ਹੋ ਜਾਂਦਾ, ਬ੍ਰੈਸਟ ਕੱਟਣੀ ਪੈਂਦੀ ਹੈ, ਬਹੁਤ ਦੁੱਖ ਹੈ। ਮੇਰੀ ਭੈਣੋ, please check up in time. ਹਰ ਚੀਜ਼ ਫ੍ਰੀ ਦੇ ਰਹੇ ਹਾਂ, ਹਰ ਚੀਜ਼ ਫ੍ਰੀ ਦੇ ਰਹੇ ਹਾਂ। world cancer care dot co dot in, world cancer care dot co dot in ਤੇ ਕਿਸੇ ਨੇ ਤਿਲ ਫੁੱਲ ਪਾਣਾ ਹੋਵੇ, ਇਸ ਕੈਂਸਰ ਮੰਥ ਮਹੀਨਾ ਤੁਸੀਂ ਸਾਨੂੰ ਡੋਨੇਟ ਕਰ ਸਕਦੇ ਹੋ, ਬਿਲਕੁਲ ਕਰ ਸਕਦੇ ਹੋ, welcome, ਠੀਕ ਹੈ। ਐਂਡ ਹੁਣ ਇਸ ਤੋਂ ਅਗਲੀ ਇੰਟਰਵਿਊ ਦੇ ਵਿੱਚ ਆਪਾਂ ਬੱਚੇਦਾਨੀ ਦਾ ਕੈਂਸਰ ਟੈਸਟ ਕਰਾਂਗੇ, ਕਿਉਂਕਿ ਇਹ ਦੋਨੇ ਕੈਂਸਰਾਂ ਨੇ ਔਰਤ ਨੂੰ, ਬਾਬੇ ਨਾਨਕ ਨੇ ਜਨਨੀ ਕਿਹਾ ਔਰਤ ਨੂੰ, ਤੇ ਮੇਰੀ ਮਾਂ ਭੈਣ, ਇਹ ਦੋਨੋਂ ਕੈਂਸਰ ਬਹੁਤ ਜ਼ਿਆਦਾ ਟੂ ਕਾਮਨ ਹੋ ਚੁੱਕੇ ਆ, ਬ੍ਰੈਸਟ ਕੈਂਸਰ ਤੇ ਸਰਵਾਈਕਲ ਕੈਂਸਰ। ਆਓ ਆਪਾਂ ਇਹਨੂੰ ਬਿਲਕੁਲ ਕੰਟਰੋਲ ਕਰਾਂਗੇ। ਬਸ ਕੈਂਸਰ ਦਾ ਇਲਾਜ ਇੱਕ ਹੈ, ਯਾਦ ਰੱਖ ਲਓ, ਪਹਿਲੀ ਸਟੇਜ ਫੜਿਆ ਜਾਵੇ, ਤੇ ਪਹਿਲੀ ਤੋਂ ਵੀ ਪਹਿਲਾਂ ਫੜਾਂਗੇ ਆਪਾਂ, ਠੀਕ ਹੈ। ਹਜੇ ਕੈਂਸਰ ਹੋਇਆ ਨਹੀਂ, ਅਗਰ ਤੁਹਾਨੂੰ ਸ਼- ਹਲਕੀ ਜਿਹੀ ਵੀ ਗੰਢ ਹੈ, ਉਹਦੇ ਚੈੱਕਅਪ ਕਰਾਓ ਭੈਣੋ। ਕੈਂਸਰ ਹਜੇ ਹੋ- ਹੋਇਆ ਨਹੀਂਗਾ, ਇਹਨੂੰ ਕਹਿੰਦੇ ਆ ਜ਼ੀਰੋ ਸਟੇਜ, ਠੀਕ ਹੈ। ਇਹ ਅਸੀਂ ਵਰਲਡ ਕੈਂਸਰ ਨੇ ਨਵੀਂ ਐਡ ਕੀਤੀ ਹੈ। Please check up in time ਮੇਰੀ ਭੈਣੋ, ਜ਼ਿੰਦਗੀ ਹੈ ਤੇ ਵਰਲਡ ਕੈਂਸਰ ਤੁਹਾਡੇ ਨਾਲ ਹੈ। ਬਹੁਤ ਧੰਨਵਾਦ, ਬਹੁਤ ਸੋਹਣਾ ਲਿਖੀ ਜਾਂਦੇ ਹੋ। ਐਂਡ ਹੁਣ ਆਪਾਂ ਦੋ ਦਿਨ ਬਾਅਦ ਬੱਚੇਦਾਨੀ ਦੇ ਕੈਂਸਰ ਦੀ ਗੱਲ ਕਰਾਂਗੇ। Thank you ਸਾਰਿਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ।